ਨੇ ਉਹਨਾਂ ਨੂੰ ਕਿਸਾਨ ਆਗੂ ਮਿਲਣ ਗਏ ਸੀ ਤੇ ਉਹਨਾਂ ਨੇ ਡਾਕਟਰ ਨੂੰ ਸਾਹਿਬ ਕਹਿਤਾ ਸੀ ਕਿ ਮੈਂ ਹੁਣ ਪਾਣੀ ਤੱਕ ਨਹੀਂ ਪੀਂਦਾ ਜਦ ਤੱਕ ਮੇਰੇ ਨਾਲ ਦੇ ਬੰਦੇ ਰਿਹਾ ਨਹੀਂ ਕੀਤੇ ਜਾਂਦੇ। ਸ਼ਾਇਦ ਇਸੇ ਲੜੀ ਦੇ ਤਹਿਤ ਅੱਜ ਸਵੇਰੇ swarnsinghpandher ਨੂੰ ਮੁਕਤਸਰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ, ਉੱਥੋਂ ਛੱਡਿਆ ਗਿਆ ਤੇ ਪਟਿਆਲਾ ਜੇਲ੍ਹ ਚੋਂ ਵੀ ਕਈ ਕਿਸਾਨ ਆਗੂ ਨੂੰ ਛੱਡ ਦਿੱਤਾ ਗਿਆ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ swarnsinghpandher ਆਂਦੇ ਬਾਅਦ ਚੋਂ ਨੇ ਪਹਿਲਾਂ ਬਿਆਨ ਦੇ ਦਿੰਦੇ ਨੇ, ਉਹਨਾਂ ਨੇ ਆਂਦੇ ਹੀ ਬਿਆਨ ਦੇ ਦਿੱਤਾ ਹੈ ਕਿ ਵੀ ਹੁਣ ਭਗਵੰਤ ਮਾਨ ਜੋ ਸੀਐਮ ਨੇ ਪੰਜਾਬ ਦੇ, ਉਹ ਹੁਣ ਪੰਜਾਬ ਦੇ ਪਿੰਡਾਂ 'ਚ ਵੜ ਕੇ ਦਿਖਾਣ। ਤਾਂ ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਅਜਿਹੀਆਂ ਗੱਲਾਂ ਕਰਕੇ ਤੁਹਾਨੂੰ ਸ਼ੰਭੂ ਤੋਂ ਚੱਕਿਆ ਗਿਆ, ਤੁਸੀਂ ਹੋਰਾਂ ਦਾ ਵੀ ਨੁਕਸਾਨ ਕਰਾਇਆ, ਸਮਾਨ ਵੀ ਚੋਰੀ ਹੋਇਆ, ਫਿਰ ਤੁਸੀਂ ਕਹਿੰਦੇ ਹੋ ਵੀ ਪੁਲਿਸ ਗਲਤ ਐਕਸ਼ਨ ਲੈਂਦੀ ਹੈ। ਤਾਂ ਤੁਸੀਂ ਆਪਣੇ ਪਹਿਲਾਂ ਘਰਾਂ ਵੀ ਪਰਿਵਾਰਾਂ ਵਿੱਚ ਜਾਓ, ਕੋਈ ਮੀਟਿੰਗਾਂ ਕਰਨੀਆਂ ਆਰਾਮ ਨਾਲ ਕਰੋ, ਸਰਕਾਰ ਨਾਲ ਬਹਿ ਕੇ ਵਾਕ ਟਾਕ ਕਰੋ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਹੁਣ ਦੁਬਾਰਾ ਭੜਕੋ ਤੇ ਲੋਕਾਂ ਨੂੰ ਭੜਕਾਓ। ਸੋ ਦੋਸਤੋ, ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਹੈ ਸਾਡੇ ਸੀਨੀਅਰ ਪੱਤਰਕਾਰ, ਜੋ ਕਿ ਜਦ ਦਾ ਇਹ ਅੰਦੋਲਨ 2 ਸ਼ੁਰੂ ਹੋਇਆ ਉਦਾਂ ਹੀ ਮੇਰੇ ਨਾਲ ਜੁੜੇ ਹੋਏ 13 ਮਹੀਨਿਆਂ ਤੋਂ। ਤਾਂ ਮੈਂ ਗੱਲ ਕਰ ਰਿਹਾ ਦੋਸਤੋ ਆਪਣੇ ਪੱਤਰਕਾਰ ਸੰਜੀਵ ਸ਼ਰਮਾ ਜੀ ਦੀ, ਜੋ ਕਿ ਪੂਰੀ ਅਪਡੇਟ ਰੱਖਦੇ ਨੇ ਇਸ ਬਾਰੇ। ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਬਹੁਤ ਵੱਡਾ ਬਿਆਨ ਦਿੱਤਾ ਹੈ ਪੰਧੇਰ ਸਾਹਿਬ ਨੇ। ਚਲੋ ਵਧੀਆ ਗੱਲ ਹੈ ਵੀ ਕਿਸਾਨ ਆਗੂ ਅੱਜ ਰਿਹਾ ਕਰਤੇ ਨੇ ਜੇਲ੍ਹਾਂ ਚੋਂ, ਤੇ ਪਰ ਬਾਹਰ ਆਉਂਦੇ ਇਸ ਤਰ੍ਹਾਂ ਦਾ ਬਿਆਨ ਦੇਣਾ ਕਿਸਾਨ ਆਗੂਆਂ ਦਾ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿਹੜੇ ਕਿਸਾਨ ਆਗੂ ਆ ਉਹ ਤਕਰੀਬਨ ਜਿਹੜੇ ਜਿਹੜੇ ਵੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖੇ ਹੋਏ ਸੀਗੇ, ਉਹਨਾਂ ਨੂੰ ਛੱਡ ਦਿੱਤਾ ਗਿਆ ਜੀ।
ਜੀ
ਲੇਕਿਨ ਪੰਧੇਰ ਸਾਹਿਬ ਦੀ ਜਿਵੇਂ ਤੁਸੀਂ ਗੱਲ ਕਰਦੇ ਵੀ ਪੰਧੇਰ ਸਾਹਿਬ ਨੇ ਆਉਂਦੇ ਹੀ ਸਾਰ ਹੀ ਬਿਆਨਬਾਜ਼ੀ ਕਰਤੀ ਜੀ।
ਜੀ ਜੀ ਜੀ
ਦੇਖੋ ਸੋਢੀ ਸਾਹਿਬ, ਸਰਕਾਰ ਨੇ ਜੋ ਕਿਸਾਨਾਂ ਨੂੰ ਧਰਨੇ ਚੱਕਣ ਦਾ ਜਿਹੜਾ ਮਤਲਬ ਇੱਕ ਤਰੀਕਾ ਵਰਤਿਆ, ਉਹ ਤਰੀਕਾ ਬਹੁਤ ਗਲਤ ਵਰਤਿਆ,
ਜੀ ਜੀ, ਆਪਾਂ ਮੰਨਦੇ ਹਾਂ ਤਰੀਕਾ ਗਲਤ ਸੀਗਾ ਉਹ।
ਨਹੀਂ ਵਰਤਣਾ ਚਾਹੀਦਾ ਸੀ।
ਜੀ ਜੀ,
ਲੇਕਿਨ ਉਹ ਤਰੀਕਾ ਵਰਤਣ ਤੋਂ ਪਹਿਲਾਂ ਜਾਂ ਕੁਝ ਸਮਾਂ ਤੋਂ ਪਹਿਲਾਂ ਤੁਸੀਂ ਮਾਨ ਸਾਹਿਬ ਦਾ ਜਾਂ ਪੰਜਾਬ ਸਰਕਾਰ ਦਾ ਕਿਸਾਨਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਸੀ ਹੁੰਦੀ ਜਾਂ ਕੋਈ ਹਰਕਤ ਨਹੀਂ ਸੀ ਹੁੰਦੀ।
ਸਹੀ ਗੱਲ।
ਦੇਖੋ, ਸਰਕਾਰ ਨੇ ਜੋ ਵੀ ਕੀਤਾ ਵਪਾਰੀਆਂ ਦੇ ਫਾਇਦੇ 'ਚ ਕੀਤਾ, ਵੋਟਾਂ ਵਾਸਤੇ ਕੀਤਾ, ਜੋ ਵੀ ਕੀਤਾ ਗਲਤ ਕੀਤਾ। ਉਸ ਤਰੀਕੇ ਦੇ ਨਾਲ ਧਰਨੇ ਨਹੀਂ ਚੱਕਣੇ ਚਾਹੀਦੇ ਸੀ।
ਪਰ ਸ਼ਰਮਾ ਜੀ, ਮੈਂ ਰੋਕਣਾ ਚਾਹਾਂਗਾ, ਪੰਜਾਬ ਸਰਕਾਰ ਤਾਂ ਹੁਣ ਸਾਥ ਦੇ ਰਹੀ ਸੀ। ਜਦੋਂ ਵਫਦ ਆਉਂਦਾ ਸੀ ਪੰਜਾਬ ਸਰਕਾਰ ਦੇ ਮੰਤਰੀ ਖੁੱਡੀਆਂ ਸਾਹਿਬ ਸਪੈਸ਼ਲ ਬਹਿੰਦੇ ਸੀ, ਮੀਟਿੰਗਾਂ ਕਰਾ ਰਹੇ ਸੀ। ਹੋਰ ਭਗਵੰਤ ਮਾਨ ਸਰਕਾਰ ਕਰੇਗੀ?
ਹਾਂ, ਦੇਖੋ ਸੋਢੀ ਸਾਹਿਬ, ਉਹੀ ਤਾਂ ਮੈਂ ਗੱਲ ਕਰ ਰਿਹਾ ਨਾ ਵੀ ਪੰਜਾਬ ਸਰਕਾਰ ਦਾ ਸਾਨੂੰ ਇਹ ਨਹੀਂ ਦਿਖਿਆ ਹੈਗਾ ਵੀ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਨਹੀਂ ਰਹੀ, ਲੇਕਿਨ ਤਰੀਕਾ ਜਿਹੜਾ ਹੁਣ ਕਿਸਾਨਾਂ ਦੇ ਧਰਨੇ ਚੱਕਣ ਦਾ ਜਿਹੜਾ ਤਰੀਕਾ ਬਹੁਤ ਗਲਤ ਵਰਤਿਆ। ਲੇਕਿਨ ਜਿਹੜਾ ਪੰਧੇਰ ਸਾਹਿਬ ਦੇ ਬਿਆਨ ਦੀ ਗੱਲ ਕਰਦੇ ਆ, ਇਹਨਾਂ ਦੇ ਬਿਆਨਾਂ ਦੀ ਬਦੌਲਤ ਤਾਂ ਅੱਜ ਧਰਨੇ ਦੀ ਇਹ ਹਾਲਤ ਹੋ ਗਈ ਜੀ।
ਜੀ
ਦੇਖੋ, ਅਸੀਂ ਸ਼ੁਰੂ ਤੋਂ ਡੇ 1 ਤੋਂ ਮੈਂ ਹੀ ਕਹਿੰਦਾ ਆ ਰਿਹਾ, 13 ਫਰਵਰੀ 2024 ਤੋਂ ਜਿਹੜਾ ਸੰਘਰਸ਼ 1 ਸੀਗਾ ਉਹਦਾ ਤਾਂ ਤੁਸੀਂ ਜੋ ਹੋ ਲਿਆ ਹੋ ਲਿਆ, ਜਿਹੜਾ 2 ਚੱਲਿਆ ਜਿਹਦੇ ਪਿੱਛੇ ਡੱਲੇਵਾਲ ਸਾਹਿਬ ਅੱਜ ਮੌਤ ਦੇ ਕਿਨਾਰੇ ਪਰ ਬੈਠੇ ਆ ਜੀ।
ਜੀ ਜੀ, ਸਹੀ ਗੱਲ ਹੈ ਜੀ।
ਉਹਨਾਂ ਨੂੰ ਸੁਣਨਾ ਵੀ ਬੰਦ ਹੋ ਗਿਆ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਦੇਖੋ ਕਿੰਨੇ ਦਿਨ ਹੋ ਗਏ ਅੰਨ ਪਾਣੀ ਨਾ ਖਾਣਾ, ਦਵਾਈ ਬੂਟੀ ਨਾ ਲੈਣੀ, ਕਿਤੇ ਨਾ ਕਿਤੇ ਕਿੰਨੀ ਕੁ ਦੇਰ ਸਰੀਰ 'ਚ ਜਾਨ ਰਹੂਗੀ ਜੀ।
ਜੀ, ਮੈਂ ਤੁਹਾਨੂੰ ਇਹ ਗੱਲ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਅਸੀਂ ਉਹ ਪ੍ਰੋਗਰਾਮ ਕਰ ਨਹੀਂ ਸਕੇ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਪੋਤਰਾ ਹੈ, ਮਹਿਜ਼ 16 ਸਾਲ ਦਾ ਹੈ, ਤੁਸੀਂ ਵੀ ਦੇਖਿਆ ਖਨੌਰੀ ਬਾਰਡਰ ਤੇ ਉਹ ਬੱਚਾ ਪਰਸੋਂ ਸਰਕਾਰ ਨੂੰ ਅਪੀਲ ਕਰ ਰਿਹਾ ਸੀ, ਉਹ ਮੀਡੀਆ ਸਾਹਮਣੇ ਰੋ ਵੀ ਪਿਆ ਵੀ ਉਹਨੇ ਕਿਹਾ, ਕਹਿੰਦਾ ਵੀ ਮੇਰੇ ਦਾਦਾ ਜੀ ਨੂੰ ਚੱਕਣਾ ਗਲਤ ਸੀ ਪੁਲਿਸ ਦੇ ਵੱਲੋਂ ਐਦਾਂ, ਔਰ ਕਹਿੰਦੇ ਸਾਡੇ ਪਿੰਡ ਦੀ ਫਸਲ ਖਰਾਬ ਹੋ ਗਈ ਵੀ ਮੇਰੇ ਦਾਦਾ ਜੀ ਦਾ ਇੰਨਾ ਬੁਰਾ ਹਾਲ ਕਰਤਾ ਪੁਲਿਸ ਨੇ। ਮੈਨੂੰ ਇਹ ਬੋਲਦੇ ਵੀ ਬੜਾ ਯਾਨੀ ਆਪਣੇ ਆਪ ਨੂੰ ਉਹ ਹੋ ਰਿਹਾ।
ਹਾਂ ਬਿਲਕੁਲ, ਦੇਖੋ ਮੈਂ ਉਹੀ ਕਹਿਣ ਜਾ ਰਿਹਾ ਵੀ ਦੇਖੋ ਜਿਹੜੀ ਇੰਨੀ ਮਿਹਨਤ ਡੱਲੇਵਾਲ ਸਾਹਿਬ ਦੀ ਲੱਗੀ ਆ, ਡੱਲੇਵਾਲ ਸਾਹਿਬ ਦਾ ਨੁਕਸਾਨ ਹੋਇਆ, ਹੋਰ ਸਪੋਰਟਰ ਜਥੇਬੰਦੀਆਂ ਦਾ ਨੁਕਸਾਨ ਹੋਇਆ, ਸਪੋਰਟਰਾਂ ਦਾ ਨੁਕਸਾਨ ਹੋਇਆ, ਉਹਦਾ ਕਾਰਨ ਬਣਿਆ ਪੰਧੇਰ ਸਾਹਿਬ ਵਰਗਿਆਂ ਦੇ ਬਿਆਨ।
ਜੀ ਜੀ ਸਹੀ ਹੈ।
ਉਗਰਾਹਾਂ ਸਾਹਿਬ ਦਾ ਪਾੜ ਪਾਉਣਾ ਸੰਘਰਸ਼ 2 SKM 2 ਬਣਾਉਣਾ, ਲੱਖੋਵਾਲ ਸਾਹਿਬ ਦਾ SKM 3 ਬਣਾਉਣਾ ਪੰਧੇਰ ਸਾਹਿਬ ਦਾ SKM Bharat ਬਣਾਉਣਾ।
ਜੀ, ਜੀ ਜੀ ਜੀ, ਜੀ, ਜੀ ਜੀ।
ਕੋਈ ਤਾਂ ਮੈਂ ਤਾਂ ਡੇ 1 ਤੋਂ ਕਹਿੰਦਾ ਆ ਰਿਹਾ ਵੀ ਅਗਰ ਧਰਨਾ ਜਾਂ ਇਹ ਕਿਸਾਨ ਜਥੇਬੰਦੀਆਂ ਇਸੀ ਲੀਹ ਤੇ ਚੱਲਦੀਆਂ ਰਹੀਆਂ ਤਾਂ ਇੱਕ ਦਿਨ ਧਰਨਾ ਬੇਜਾਨ ਹੋ ਜਾਊਗਾ, ਜੋ ਧਰਨੇ ਦੇ ਵਿੱਚ ਜਾਨ ਨਹੀਂ ਰਹੂਗੀ, ਜੋ ਅੱਜ ਸਾਨੂੰ ਹੁਣ ਦਿਖ ਰਿਹਾ ਹੈ ਜੀ।
ਸਹੀ ਗੱਲ ਹੈ।
ਕਿਉਂ ਇਹ ਆਕੜਬਾਜ਼ੀਆਂ ਕਰਦੇ ਆ ਲੋਕ? ਕਿਉਂ ਕਿਸਾਨ ਜਥੇਬੰਦੀਆਂ ਦਾ ਦੂਜਿਆਂ ਦਾ ਵੀ ਨਾਮ ਬਦਨਾਮ ਕਰਦੇ ਆ, ਦੂਜੇ ਕਿਸਾਨਾਂ ਦਾ ਵੀ ਨਾਮ ਬਦਨਾਮ ਕਰਦੇ ਆ, ਦੂਜੇ ਪ੍ਰਧਾਨਾਂ ਦਾ ਵੀ ਨਾਮ ਬਦਨਾਮ ਕਰਦੇ ਆ ਜੀ। ਹਾਲਾਂਕਿ 100 ਦੇ ਵਿੱਚੋਂ 2-4 ਜਥੇਬੰਦੀਆਂ, 2-4 ਪ੍ਰਧਾਨ ਹੀ ਕਿਤੇ ਨਾ ਕਿਤੇ ਖਰਾਬ ਕਰ ਰਹੇ ਆ। ਜਿਹੜੇ ਖਰਾਬ ਕਰ ਰਹੇ ਉਹਨਾਂ ਕਰਕੇ ਧਰਨੇ ਦਾ ਸਿਸਟਮ ਵਿਗੜਿਆ। ਅਸੀਂ ਤਾਂ ਕਹਿੰਦੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ ਜੀ।
ਜੀ ਸਹੀ ਗੱਲ ਹੈ।
ਕਿਉਂ ਨਹੀਂ ਸਾਈਡ ਤੇ ਕਰਦੇ ਇਹਨਾਂ ਨੂੰ ਜਥੇਬੰਦੀਆਂ? ਦੇਖੋ ਜਿਹੜਾ ਬੰਦਾ ਖਰਾਬ ਕਰਦਾ ਉਹਨੂੰ ਸਾਈਡ ਤੇ ਕਰਨਾ ਚਾਹੀਦਾ, ਉਹ ਚਾਹੇ ਮੈਂ ਆ ਚਾਹੇ ਕੋਈ ਹੋਰ ਹੈ ਜੀ।
ਅੱਜ ਵੀ ਤੁਹਾਨੂੰ ਦੱਸ ਦਿੰਦਾ ਕਿ ਪੰਧੇਰ ਸਾਹਿਬ ਕੁਝ ਦੇਰ ਬਾਅਦ ਪ੍ਰੈਸ ਕਾਨਫਰੰਸ ਕਰਨਗੇ। ਉਹਨਾਂ ਨੇ ਇਹੀ ਗੱਲ ਆਈ ਹੈ ਜੇਲ੍ਹ ਤੋਂ ਬਾਹਰ ਆਂਦੇ ਵੀ ਅਸੀਂ ਦੋਨੋਂ ਫੋਰਮਾਂ ਬੈਠ ਕੇ ਫੈਸਲਾ ਕਰਾਂਗੇ। ਹੁਣ ਦੋਨੋਂ ਫੋਰਮਾਂ ਕਿਹੜੀਆਂ ਸ਼ਰਮਾ ਜੀ, ਮੈਨੂੰ ਨਹੀਂ ਪਤਾ, ਮੈਂ ਤਾਂ ਕਈ ਨਾ ਸੋਚਦਾ ਦੋਨੋਂ ਫੋਰਮਾਂ ਦਾ ਮਤਲਬ ਕੀ ਹੁੰਦਾ। ਫਿਰ ਭਗਵੰਤ ਮਾਨ ਨੂੰ ਸਿੱਧਾ ਚੇਤਾਵਨੀ ਦੇਣੀ ਵੀ ਤੁਸੀਂ ਮਾਹੌਲ ਤਾਂ ਪਹਿਲਾਂ ਪੰਜਾਬ ਦਾ ਰੰਗਲਾ ਬਣ ਰਿਹਾ ਤੇ ਤੁਸੀਂ ਕਿਉਂ ਖਰਾਬ ਕਰ ਰਹੇ ਹੋ ਕਿ ਪੰਜਾਬ ਦੇ ਲੋਕ ਸ਼ਰਮਾ ਜੀ ਇਹਨਾਂ ਦਾ ਸਾਥ ਦੇ ਰਹੇ ਸੀ, ਹੁਣ ਸ਼ਹਿਰਾਂ ਦੇ ਲੋਕ ਵੀ ਸਾਥ ਦੇ ਰਹੇ ਧਰਨੇ ਦਾ।
ਦੇਖੋ ਜੋ ਸਰਕਾਰ ਨੇ ਗਲਤ ਕੀਤਾ ਸੀਗਾ ਉਹਦਾ ਸਰਕਾਰ ਨੂੰ ਖਾਮਿਆਜਾ ਜਿਹੜਾ ਭੁਗਤਣਾ ਪੈਣਾ ਹੈ, ਜਾਂ ਇਹ ਖਾਮਿਆਜਾ ਭੁਗਤਾਉਣ ਦੇ ਵਿੱਚ ਸਰਕਾਰ ਨੂੰ ਕਹਿੰਦੇ ਵੀ ਹਾਂ ਤੁਸੀਂ ਗਲਤ ਕੀਤਾ, ਤੁਹਾਨੂੰ ਖਾਮਿਆਜਾ ਅਸੀਂ ਭੁਗਤਾ ਰਹੇ ਹਾਂ ਤੁਹਾਡੇ ਨਾਲ ਹੋ ਕੇ, ਕਿਉਂ ਜੇ ਤੁਸੀਂ ਕਰੋਗੇ ਜੇ ਅਸੀਂ ਨਾਲ ਤੁਹਾਡੇ ਕਰੋਗੇ। ਲੇਕਿਨ ਕਿਤੇ ਨਾ ਕਿਤੇ ਉਹੀ ਮੈਂ ਮੇਰੀ ਦੇ ਵਿੱਚ ਵੀ ਹਾਂ ਅਸੀਂ ਅੱਜ ਸੰਘਰਸ਼ ਤਿੱਖਾ ਕਰਨਾ ਹੈ, ਅਸੀਂ ਅੱਜ ਦਿੱਲੀ ਨੂੰ ਜਾਣਾ, ਅਸੀਂ ਅੱਜ ਇਹ ਕਰਨਾ, ਅਸੀਂ ਅੱਜ ਉਹ ਕਰਨਾ। ਦੇਖੋ ਤੁਸੀਂ ਹੁਣ ਤੱਕ ਦੀ ਕੋਈ ਵੀ ਪੰਧੇਰ ਸਾਹਿਬ ਦੀ ਬਿਆਨਬਾਜ਼ੀ ਦੇਖ ਲਓ, ਕੋਈ ਵੀ ਬੈਠ ਦੇਖ ਲਓ, ਉਹਦੇ ਵਿੱਚ ਕਿਸਾਨਾਂ ਪ੍ਰਤੀ ਕਿਸਾਨਾਂ ਪੱਖੀ ਜਾਂ ਜਿਹਨੂੰ ਆਪਾਂ ਪੀਸਫੁਲ ਸੰਘਰਸ਼ ਬਣਾਉਣਾ ਹੋਵੇ, ਸ਼ਾਂਤਮਈ ਮਾਹੌਲ ਨਾਲ ਧਰਨੇ ਨਾਲ ਸੰਘਰਸ਼ ਬਣਾਉਣਾ ਹੋਵੇ, ਤਾਂ ਉਹਦੇ ਵਿੱਚ ਕੋਈ ਉਹਨਾਂ ਦੇ ਬਿਆਨਾਂ ਦੇ ਵਿੱਚੋਂ ਸਾਨੂੰ ਕੁਝ ਦਿਖਦਾ ਨਹੀਂ ਸੀ। ਕੋਈ ਵੀ ਬੈਠ ਸੁਣ ਲਓ ਉਹਨਾਂ ਦੀ।
ਸ਼ਰਮਾ ਜੀ, ਉਹ ਤਾਂ ਪਹਿਲੀ ਮੀਟਿੰਗ ਵਫਦ ਜਦੋਂ ਆਇਆ ਸੀ ਡੱਲੇਵਾਲ ਸਾਹਿਬ ਨੂੰ ਖਨੌਰੀ ਮਿਲਣ, ਉਦੋਂ ਹੀ ਸ਼ੋਕ ਹੈ ਜਦੋਂ ਚੜੂਨੀ ਸਾਹਿਬ ਤੇ ਪੰਧੇਰ ਸਾਹਿਬ ਦਾ ਬਿਆਨ ਮਿਲਦਾ ਜੁਲਦਾ ਆਇਆ ਕਿ ਸਾਨੂੰ ਤਾਂ ਪੁੱਛਿਆ ਹੀ ਨਹੀਂ ਗਿਆ ਮੀਟਿੰਗ ਵਫਦ ਬਾਰੇ, ਤਾਂ ਅਸੀਂ ਕਿਉਂ ਆਂਦੇ। ਦੇਖੋ ਉਸ ਟਾਈਮ ਵੀ ਪਾੜ ਤਾਂ ਉਸ ਟਾਈਮ ਪੈਂਦਾ ਦਿਖਾਈ ਦੇ ਗਿਆ ਸੀ।
ਨਹੀਂ, ਉਸ ਤੋਂ ਪਹਿਲਾਂ ਪੰਜਾਬ ਬੰਦ ਦੀ ਕਾਲ ਕਿਹਨਾਂ ਨੇ ਦਿੱਤੀ ਸੀ? ਬੇਸ਼ੱਕ ਉਹ ਡੱਲੇਵਾਲ ਸਾਹਿਬ ਦੀ ਜਥੇਬੰਦੀ ਸੀਗੀ, ਲੇਕਿਨ ਫਰੰਟ ਤੇ ਆ ਕੇ ਲੋਕਾਂ ਦੇ ਸਾਹਮਣੇ ਕਿਹਨੇ ਕਿਹਾ ਸੀ ਵੀ ਪੰਜਾਬ ਬੰਦ ਰਹੂਗਾ ਜੀ? ਉਹ ਪੰਧੇਰ ਸਾਹਿਬ ਦੀ ਬਿਆਨਬਾਜ਼ੀ ਸੀਗੀ।
ਜੀ
ਉਸ ਤੋਂ ਕੁਝ ਦਿਨ ਬਾਅਦ ਇਹ ਸਟੋਰੀ ਹੋ ਜਾਂਦੀ ਜਿਹੜੀ ਤੁਸੀਂ ਦੱਸ ਰਹੇ ਆ ਵਫਦ ਵਾਲੀ, ਜੋ ਸੈਂਟਰ ਸਰਕਾਰ ਤੋਂ ਵਫਦ ਆਉਂਦਾ, ਫਿਰ ਇਹਨਾਂ ਨੂੰ ਐ ਹੋ ਗਿਆ ਵੀ ਹੁਣ ਤਾਂ ਇਕੱਲੇ ਡੱਲੇਵਾਲ ਸਾਹਿਬ ਹੀਰੋ ਬਣ ਰਹੇ ਆ, ਅਸੀਂ ਪਿੱਛੇ ਹੋ ਰਹੇ ਆ।
ਹਾਂ,
ਇਹੀ ਮੈਂ ਮੇਰੀ ਨੇ ਤਾਂ ਮਾਰ ਲਏ ਜੀ। ਲੇਕਿਨ ਇਹਨਾਂ ਕੁਛ ਕੁ ਬੰਦਿਆਂ ਕਰਕੇ, ਕੁਛ ਕੁ ਜਥੇਬੰਦੀਆਂ ਕਰਕੇ ਪੂਰਾ ਪੰਜਾਬ ਦਾ ਕਿਸਾਨ, ਪੂਰੇ ਪੰਜਾਬ ਦਾ ਜਵਾਨ ਹੈ ਜਿਹੜਾ ਕਿਉਂ ਬਲੀ ਚੜੇ ਜੀ?
ਸਹੀ ਗੱਲ ਹੈ। ਮੈਂ ਡਾਕਟਰ ਸਾਹਿਬ ਇਹ ਗੱਲ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਨੇ ਕਿ ਜਿਵੇਂ ਤੁਸੀਂ ਕਿਹਾ ਵੀ ਇਕੱਲੇ ਡੱਲੇਵਾਲ ਦੇ ਸਿਰ ਤੇ ਸਿਹਰਾ ਸਜਿਆ ਜਾ ਰਿਹਾ ਸੀ, ਇਹ ਤਿੰਨ ਚਾਰ ਲੀਡਰਾਂ ਨੂੰ, ਖਾਸ ਕਰ ਰਾਜੇਵਾਲ ਨੂੰ ਤੇ ਪੰਧੇਰ ਨੂੰ ਇਹ ਬਰਦਾਸ਼ਤ ਨਹੀਂ ਹੋਇਆ, ਜਿਸ ਕਰਕੇ ਅੱਜ ਡੱਲੇਵਾਲ ਸਾਹਿਬ ਦੇਖੋ ਅੱਜ ਸੁਣਨਾ ਹੀ ਬੰਦ ਹੋ ਗਿਆ ਉਹਨਾਂ ਨੂੰ। ਕਿੰਨੀ ਵੱਡੀ ਗੱਲ ਹੈ, ਇੱਕ ਬੰਦਾ ਇੰਨੇ ਮਹੀਨੇ ਤੋਂ ਭੁੱਖਾ ਬਣਾ ਬੈਠਾ ਹੈ, ਉਹਦੀ ਫਿਕਰ ਨਹੀਂ, ਉਹਦੀ ਕੋਈ ਫਿਕਰ ਨਹੀਂ, ਆਪਣੀਆਂ ਪ੍ਰਧਾਨਗੀਆਂ ਦੀ ਚੌਧਰਾਂ ਦੀ ਅੱਜ ਵੀ ਇਹ ਬੰਦੇ ਭੱਜ ਰਹੇ ਨੇ। ਦੇਖੋ
ਦੇਖੋ, ਜੋ ਡੱਲੇਵਾਲ ਸਾਹਿਬ ਦਾ ਇਸ ਟਾਈਮ ਦੀ ਪੋਜੀਸ਼ਨ ਹੈ ਜਾਂ ਪੰਜਾਬ ਦੀ ਪੋਜੀਸ਼ਨ ਹੈ ਜਾਂ ਉਹ ਧਰਨੇ ਦੀ ਪੋਜੀਸ਼ਨ ਹੈ, ਇਹਦੀਆਂ ਜ਼ਿੰਮੇਵਾਰ ਸਰਕਾਰਾਂ ਤਾਂ ਹੈਗੀਆਂ ਹੈਗੀਆਂ, ਨਾਲ ਕਿਤੇ ਨਾ ਕਿਤੇ ਪੰਧੇਰ ਸਾਹਿਬ ਹੋ ਗਏ, ਉਗਰਾਹਾਂ ਸਾਹਿਬ ਹੋ ਗਏ, ਰਾਜੇਵਾਲ ਸਾਹਿਬ ਹੋ ਗਏ, ਟਿਕੈਤ ਸਾਹਿਬ ਹੋ ਗਏ, ਉਹ ਚੜੂਨੀ ਸਾਹਿਬ ਹੋ ਗਏ, ਇਹ ਪੰਜ ਛੇ ਕੁ ਬੰਦੇ, ਪੰਜ ਛੇ ਕੁ ਪ੍ਰਧਾਨ ਕਿਤੇ ਨਾ ਕਿਤੇ ਇਹ ਨੁਕਸਾਨ ਦੇ ਪੂਰੇ ਭਾਗੀਦਾਰ ਆ।
ਜੀ ਜੀ।
ਔਰ ਇਹਨਾਂ ਨੂੰ ਮੈਂ ਤਾਂ ਬਾਰ-ਬਾਰ ਕਹਿੰਦਾ, ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਾਈਡ ਤੇ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਸੰਘਰਸ਼ ਦੀ ਪਹਿਲਾਂ ਵੀ ਕਮਰ ਤੋੜੀ ਸੀਗੀ, ਹੁਣ ਵੀ ਦੁਬਾਰੇ ਫਿਰ ਕਮਰ ਤੋੜਤੀ ਜੀ।
ਔਰ ਦੇਖੋ ਜਦ ਇਹ ਧਰਨਾ ਚੱਕਿਆ ਗਿਆ ਉਸ ਤੋਂ ਬਾਅਦ ਰਾਕੇਸ਼ ਟਿਕੈਤ ਜੀ ਇੱਕ ਵਾਰ ਵੀ ਸਾਹਮਣੇ ਨਹੀਂ ਆਏ। ਹਾਲਾਂਕਿ ਜੀ ਉਹਨਾਂ ਨੂੰ ਮੇਨ ਲੀਡਰ ਸਮਝਿਆ ਜਾ ਰਿਹਾ ਸੀ ਡੱਲੇਵਾਲ ਬਾਅਦ ਤੋਂ ਬਾਅਦ ਉਹ ਉਹਨਾਂ ਨੂੰ ਵੀ ਲੱਗ ਗਿਆ ਵੀ ਮੇਰਾ ਵੀ ਨਾਮ ਨਹੀਂ ਆ ਰਿਹਾ, ਉਹ ਪਿੱਛੇ ਹਟ ਗਏ ਧਰਨੇ ਤੋਂ। ਦੇਖੋ
ਦੇਖੋ, ਜੋ ਲੀਡ ਕਰਦਾ ਹੁੰਦਾ ਸੋਢੀ ਸਾਹਿਬ, ਉਹ ਜਿਸ ਨੂੰ ਅੱਗੇ ਜਿਹਦੀ ਡਿਊਟੀ ਲਾਊਗਾ ਉਹ ਅੱਗੇ ਆਊਗਾ ਜੀ।
ਜੀ
ਡੱਲੇਵਾਲ ਸਾਹਿਬ ਨੂੰ ਜੋ ਚੰਗਾ ਲੱਗਿਆ, ਜੋ ਠੀਕ ਲੱਗਿਆ ਪੋਜੀਸ਼ਨ ਦੇਖ ਕੇ ਉਹਨਾਂ ਨੇ ਉਹਨਾਂ ਨੂੰ ਅੱਗੇ ਕਰ ਦਿੱਤਾ। ਜਿਹਦੀ ਵੀ ਜ਼ਰੂਰਤ ਪਈ, ਜਿਹੜਾ ਬੰਦਾ ਖਰਾਬ ਕਰੂਗਾ ਸਾਈਡ ਤੇ ਕਰ ਦਊਗਾ, ਬਿਲਕੁਲ ਹੋਣਾ ਚਾਹੀਦਾ ਜੀ। ਲੇਕਿਨ ਅਗਲੇ ਨੇ ਧਰਨਾ ਥੋੜ੍ਹਾ ਖਰਾਬ ਕਰਾਉਣਾ, ਕਿਸੇ ਦਾ ਨੁਕਸਾਨ ਥੋੜ੍ਹਾ ਕਰਵਾਉਣਾ। ਫਿਰ ਆ ਕੇ ਤੁਸੀਂ ਬਾਹਰ ਲੀਹਾਂ ਪੜਨ ਦੀ ਗੱਲ ਕਰਦੇ ਆ, ਤੁਸੀਂ ਲੀਹ ਨੂੰ ਪੜ੍ਹ ਕੇ ਚੱਲਣ ਦੀ ਗੱਲ ਕਰਦੇ ਆ। ਤਿੰਨ ਕਾਲੇ ਕਾਨੂੰਨਾਂ ਦੀ ਅਸੀਂ ਗੱਲ ਕਰਨੀ ਹੈ, MSP ਤੇ ਗੱਲ ਕਰਨੀ ਹੈ, ਕਰਜ਼ਾ ਮਾਫੀ ਤੇ ਗੱਲ ਕਰਨੀ ਹੈ, ਮਜ਼ਦੂਰ ਤੇ ਗੱਲ ਕਰਨੀ ਹੈ, ਜਿਹੜੀ ਸਾਨੂੰ DC rate ਹੋਵੇ ਉਹਦੇ ਤੇ ਗੱਲ ਕਰਨੀ ਹੈ। ਹਾਲਾਂਕਿ DC rate ਵਿੱਚ ਲਿਖਿਆ ਵਾ ਨਹੀਂ ਜੀ ਹੈ, ਜੋ ਬਹੁਤ ਜ਼ਰੂਰੀ ਹੈ, ਜੋ ਸੂਬੇ ਵਾਸਤੇ ਜ਼ਰੂਰੀ ਹੈ, ਕਿਉਂਕਿ ਆਮ ਵਰਗ ਨੂੰ ਆ ਜਿਹੜਾ ਨੀਚੇ ਲੇਬਰ ਵਰਗ ਹੈ ਉਹਦੀ ਦਿਹਾੜੀ ਸੀਮਿਤ ਹੈ ਹੀ ਨਹੀਂ, ਉਹਦੇ ਘੰਟੇ ਸੀਮਿਤ ਨਹੀਂ। ਸਿਰਫ ਇੱਕ ਇੰਨਾ ਕੁ ਦੇਖ ਲਿਆ ਜਾਂਦਾ ਵੀ ਲੇਬਰ ਚੌਂਕ ਚੋਂ ਬੰਦਾ ਲਿਆਓ, 8 ਵਜੇ ਲਿਆਓ, 4 ਵਜੇ ਛੱਡ ਦਿਓ, 9 ਵਜੇ ਲਿਆਓ, 5 ਵਜੇ ਛੱਡ ਦਿਓ, ਉਹ 300, 350, 400 ਰੁਪਏ ਨੂੰ ਦਿਹਾੜੀ ਦਾ ਦੇ ਦਿਓ, ਬਸ ਸਿਰਫ ਇੰਨਾ ਕੁ ਹੈ ਜੀ। ਦੇਖੋ, ਇਹਦੇ ਵਿੱਚ ਐਡ ਹੋਣਾ ਚਾਹੀਦਾ ਸੀ, ਚਲੋ ਹੋਰ ਨਹੀਂ ਐਡ ਉਹਨਾਂ ਨੇ ਕੀਤਾ, ਲੇਕਿਨ ਕਿਤੇ ਨਾ ਕਿਤੇ ਇਸ ਚੀਜ਼ ਬਾਰੇ ਵੀ ਵਿਚਾਰ ਹੋਣਾ ਚਾਹੀਦਾ ਸੀ।
ਸ਼ਰਮਾ ਜੀ, ਇਸ ਤੇ ਗੱਲ ਦੱਸ ਦੇਣਾ ਕਿ ਜਦੋਂ ਵਫਦ ਦੀ ਦੂਸਰੀ ਮੀਟਿੰਗ ਹੋਈ ਤਾਂ ਸਰਕਾਰਾਂ ਗੱਲਬਾਤ ਬਣੀ ਨਹੀਂ, ਤਾਂ ਸਰਕਾਰਾਂ ਦੇ ਨੁਮਾਇੰਦਿਆਂ ਨੇ ਇਹ ਕਿਹਾ ਕਿ ਖਾਸ ਕਰ ਭਾਰਤ ਦੇ ਖੇਤੀਬਾੜੀ ਮੰਤਰੀ ਨੇ, ਉਹ ਕਹਿੰਦੇ ਮੈਂ ਨਹੀਂ ਪਹੁੰਚ ਸਕਿਆ ਸੀ, ਪਰ ਮੇਰੇ ਕੋਲ ਜੋ ਇਨਪੁਟ ਆਈ ਹੈ, ਮੇਰੇ ਜਿਹੜੇ ਬੰਦੇ ਗਏ ਸੀ, ਕਹਿੰਦੇ ਵੀ ਤਿੰਨ ਚਾਰ ਕਿਸਾਨ ਜਥੇਬੰਦੀਆਂ ਆਪਣੀਆਂ, ਉਹਨਾਂ ਦੀ ਮੰਗਾਂ ਹੀ ਅਲੱਗ-ਅਲੱਗ ਹੈ। ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਸਹਿਮਤੀ ਕਰ ਲਓ ਵੀ ਆਹ ਮੰਗਾਂ ਅਸੀਂ ਕਰ ਦਿੰਦੇ ਹਾਂ। ਕਹਿੰਦੇ ਇਹ ਤਾਂ ਕਹਿੰਦੇ ਕਿਸੇ ਦੀ ਅਲੱਗ ਮੰਗਾਂ ਨੇ, ਕਿਸੇ ਦੀ ਅਲੱਗ ਮੰਗਾਂ ਨੇ। ਤਾਂ ਕਾਕਾ ਸਿੰਘ ਕੋਟੜਾ ਨੂੰ ਡੱਲੇਵਾਲ ਸਾਹਿਬ ਨੇ ਅੱਗੇ ਕੀਤਾ ਸੀ, ਤਾਂ ਕਾਕਾ ਸਿੰਘ ਕੋਟੜਾ ਨੇ ਗੱਲਬਾਤ ਕੀਤੀ ਸੀ ਵੀ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜੇ ਤੇ ਐਮਐਸਪੀ ਦਿੱਤੀ ਜੇ ਫਸਲਾਂ ਤੇ। ਤਾਂ ਉਸ ਤੋਂ ਬਾਅਦ ਬਹੁਤ ਸਾਰਾ ਵਿਵਾਦ ਵੀ ਹੋਇਆ ਦੇਖੋ।
ਦੇਖੋ, ਇਹੀ ਚੀਜ਼ਾਂ ਦਾ ਅਸੀਂ ਚੈਨਲ ਤੇ ਬੋਲਦੇ ਆਏ ਆ ਜੀ।
ਜੀ।
ਮੈਂ ਤਾਂ ਸ਼ੁਰੂ ਤੇ ਬੋਲਦਾ ਆਇਆ ਵੀ ਸਰਕਾਰਾਂ ਕਨਫਿਊਜ਼ ਹੋ ਜਾਣਗੀਆਂ, ਕਿਹੜੀ ਜਥੇਬੰਦੀ ਨਾਲ ਗੱਲ ਕਰੀਏ।
ਜੀ ਜੀ।
ਪਹਿਲਾਂ ਤਾਂ ਤੁਸੀਂ ਉੱਥੇ ਪਤਾ ਨਹੀਂ ਕਿੰਨੇ ਕਿੰਨੇ ਜਥੇਬੰਦੀਆਂ ਲਿਜਾਂਦੇ ਰਹੇ ਆ ਜੀ, ਫਿਰ ਚਲੋ 5 ਬੰਦਿਆਂ, 10 ਬੰਦਿਆਂ, 15 ਬੰਦਿਆਂ ਦੀ ਜੋ ਵੀ ਹੋਈ, 5 ਬੰਦਿਆਂ ਦੀ ਗੱਲ ਹੋ ਗਈ, ਤੁਸੀਂ 25 ਬੰਦੇ ਲੈ ਗਏ, ਪਤਾ ਨਹੀਂ 12, ਪਤਾ ਨਹੀਂ 15 ਲੈ ਗਏ ਜੀ। ਦੇਖੋ, ਉਹ ਜਦੋਂ ਤੁਸੀਂ ਕਿਸੇ ਦੇ ਨਾਲ ਗੱਲਬਾਤ ਕਰਨ ਜਾਣਾ, ਟੇਕ ਟਾਕ ਕਰਨ ਜਾਣਾ, ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ। ਦੇਖੋ, ਸੈਂਟਰ ਸਰਕਾਰ ਤਾਂ ਖੇਲਣਾ ਖੇਲਦੀ ਹੈ ਜੀ। ਉਹ ਜਿਹੜਾ ਖੇਤੀਬਾੜੀ ਮੰਤਰੀ ਸੀਗਾ, ਉਸ ਦਿਨ ਉਹਦੇ ਬੇਟੇ ਦੀ ਸ਼ਾਦੀ ਸੀਗੀ, ਉਹੀ ਡੇਟ ਰੱਖੀ ਹੋਈ ਸੀਗੀ, ਉਹ ਆ ਜਾਂਦੇ, ਕਿਵੇਂ ਆ ਜਾਂਦੇ? ਇੱਕ ਪਾਗਲ ਬਣਾਉਣ ਵਾਲੀਆਂ ਗੱਲਾਂ। ਲੇਕਿਨ ਦੂਜੀ ਗੱਲ, ਜਿਹੜਾ ਸਭ ਤੋਂ ਵੱਡਾ ਸਰਕਾਰ ਫਾਇਦਾ ਲੈ ਰਹੀ ਹੈ ਜਾਂ ਸਭ ਤੋਂ ਵੱਡਾ ਕਿਸਾਨਾਂ ਦਾ ਧਰਨੇ ਨੂੰ ਨੁਕਸਾਨ ਹੋ ਰਿਹਾ, ਉਹ ਇਸੀ ਚੀਜ਼ ਦਾ ਹੋ ਰਿਹਾ। ਜੇ 5 ਬੰਦੇ ਜਾਣਗੇ, ਪੰਜਾਂ ਦੇ ਬਿਆਨ ਅਲੱਗ-ਅਲੱਗ ਹੋਣਗੇ, ਹਾਲਾਂਕਿ ਇੱਕ ਬਿਆਨ ਹੋਣੇ ਚਾਹੀਦਾ, ਇੱਕ ਬੰਦੇ ਨੂੰ ਬੋਲਣਾ ਚਾਹੀਦਾ, ਜੋ ਹੁਣ ਤੱਕ ਨਹੀਂ ਇਹ ਲੋਕ ਕਰ ਸਕੇ ਜੀ।
ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ ਕਿ ਦੀਪ ਸਿੱਧੂ ਜਿਹੜੇ ਕਿ ਪਿਛਲੇ ਧਰਨੇ ਵਿੱਚ ਬਹੁਤ ਚਮਕਦੇ ਇੱਕ ਸਿਤਾਰੇ ਸੀਗੇ ਸਾਡੇ ਪੰਜਾਬ ਦੇ, ਨਹੀਂ ਹੈਗੇ ਹੁਣ, ਮਰਹੂਮ ਨੇ, ਉਹਨਾਂ ਦੀ ਇੱਕ ਵੀਡੀਓ ਨਾ 4-5 ਦਿਨ ਤੋਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਆ ਰਹੀ ਹੈ, ਸ਼ਾਇਦ ਤੁਸੀਂ ਵੀ ਦੇਖੀ ਹੋਣੀ। ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਹ ਤੁਹਾਨੂੰ ਲੜਾਣਗੇ, ਤੋੜਨਗੇ, ਤੁਸੀਂ ਇਹਨਾਂ ਦੀ ਗੱਲਾਂ ਵਿੱਚ ਨਾ ਫਸਣਾ, ਨਹੀਂ ਤੁਹਾਡਾ ਹਾਲ ਬਹੁਤ ਬੁਰਾ ਹੋਏਗਾ। ਸ਼ਰਮਾ ਜੀ, ਉਹ ਹੋਇਆ ਵੀ ਦੇਖੋ, ਉਹ ਹੋਇਆ ਵੀ, ਇਹ ਟੁੱਟੇ ਕਿਸਾਨ ਆਗੂ ਟੁੱਟੇ, ਜੇਲ੍ਹਾਂ 'ਚ ਧੱਕੇ ਖਾਦੇ, ਇਹਨਾਂ ਦੇ ਸਮਾਨ ਚੋਰੀ ਹੋ ਗਏ। ਉਹ ਅੱਜ ਗੱਲਾਂ ਯਾਦ ਆਉਂਦੀਆਂ ਵੀ ਉਹ ਬੰਦਾ ਸਹੀ ਕਹਿ ਗਿਆ ਸੀ ਉਸ ਟਾਈਮ।
ਦੇਖੋ ਸੋਢੀ ਸਾਹਿਬ, ਇਸ ਤਾਂ ਉਹੀ ਤਾਂ ਮੈਂ ਕਹਿ ਰਿਹਾ ਵੀ ਸਰਕਾਰਾਂ ਦੇ ਨਾਲ ਨਾਲ ਜਿਹੜੇ ਲੋਕਾਂ ਨੇ ਧਰਨਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਬੰਦੇ ਤੇ ਬਿਆਨਬਾਜ਼ੀਆਂ ਗਲਤ ਦੇ ਰਹੇ ਹੈ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਵਾਕਆਊਟ ਉਹਨਾਂ ਦਾ ਕਰਵਾਉਣਾ ਚਾਹੀਦਾ, ਉਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ, ਤਾਂ ਜੋ ਨੁਕਸਾਨ ਨਾ ਹੋ ਸਕੇ, ਕਿਉਂਕਿ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਹੋ ਚੁੱਕਿਆ ਪੰਜਾਬ ਦਾ। ਦੋਹੇ ਧਰਨਿਆਂ ਦੇ ਵਿੱਚ, ਦੋਹੇ ਸੰਘਰਸ਼ਾਂ ਦੇ ਵਿੱਚ 800 ਦੇ ਉੱਤੇ ਜਿਹੜੀ ਸ਼ਹਾਦਤ ਹੋਈ ਵੀ ਆ, ਉਹਦਾ ਜ਼ਿੰਮੇਦਾਰ ਕੌਣ ਹੈ? ਜੇ ਸਰਕਾਰ ਜ਼ਿੰਮੇਦਾਰ ਹੈ ਤਾਂ ਉਹ ਜਥੇਬੰਦੀਆਂ ਵੀ ਜ਼ਿੰਮੇਦਾਰ ਹੈ ਜਿਹੜੀਆਂ ਲੀਹਾਂ ਪਾੜ ਕੇ ਚੱਲਣ ਦੀਆਂ ਗੱਲਾਂ ਕਰਦੀਆਂ ਜੀ।
ਸ਼ਰਮਾ, ਮੈਂ ਜਾ ਨਹੀਂ ਸਕਿਆ ਇਸ ਵਾਰ ਸ਼ੰਭੂ, ਜਦੋਂ ਇਹ ਸਾਰਾ ਹੋਇਆ ਮੈਨੂੰ ਛੁੱਟੀ ਨਹੀਂ ਮਿਲ ਸਕੀ, ਮੇਰਾ ਜਾਣ ਦਾ ਮਨ ਸੀ, ਪਰ ਜੋ ਅਪਡੇਟ ਆਈ ਹੈ ਕਿ ਉੱਥੇ ਜਿਹੜੇ ਟਰੈਕਟਰ ਟਰਾਲੀਆਂ ਚੋਰੀ ਹੋਏ ਨੇ, ਇਹ ਦੱਸ ਦੇਣਾ ਸ਼ਰਮਾ ਜੀ, ਖਨੌਰੀ ਤਾਂ ਡੀਆਈਜੀ ਮਨਦੀਪ ਸਿੱਧੂ ਵੱਲੋਂ ਟਰੈਕਟਰ ਟਰਾਲੀਆਂ ਜਿਹੜੇ ਸੀਗੇ ਉਹ ਦੇ ਦਿੱਤਾ ਗਿਆ ਸਾਰਾ ਸਮਾਨ ਕਿਸਾਨਾਂ ਨੂੰ, ਉੱਥੇ ਕੋਈ ਪ੍ਰੋਬਲਮ ਨਹੀਂ ਆਈ। ਪਰ ਸ਼ੰਭੂ ਦੇ ਕੋਲ ਜਿੰਨੇ ਪਿੰਡ ਸੀ ਉੱਥੇ ਟਰੈਕਟਰ ਟਰਾਲੀਆਂ ਚੋਰੀ ਹੋਏ ਨੇ, ਉਹਦੇ ਵਿੱਚ ਐਮਐਲਏ ਮਦਨ ਲਾਲ ਜਲਾਲਪੁਰ ਦਾ ਨਾਮ ਆ ਚੁੱਕਿਆ ਹੈ। ਹਾਲਾਂਕਿ ਜਲਾਲਪੁਰੀਆ ਨੇ ਅੱਗੇ ਆ ਕੇ ਬਿਆਨ ਦਿੱਤਾ ਹੈ ਕਿ ਜਿੱਥੋਂ ਚੋਰੀ ਹੋਇਆ ਉਹ ਮੇਰਾ ਇਲਾਕਾ ਨਹੀਂ ਹੈ, ਹਾਂ ਉੱਥੇ ਮੇਰਾ ਇੱਕ ਦੋਸਤ ਮਿੱਤਰ ਰਹਿੰਦਾ ਹੈ, ਮੈਂ ਉਸ ਦਿਨ ਉੱਥੇ ਘਟਨਾ ਤੇ ਹੈ ਹੀ ਨਹੀਂ ਸੀ। ਹਾਲਾਂ ਕਿ ਜਿਹੜਾ ਕਿਸਾਨਾਂ ਦਾ ਨਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ, ਤੁਹਾਨੂੰ ਪਤਾ ਹੀ ਹੋਣਾ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਸਿਲੰਡਰ ਦਾ ਇੱਕ ਪੁਲਿਸ ਮੁਲਾਜ਼ਮ ਲੈ ਕੇ ਜਾ ਰਿਹਾ ਸਾਈਕਲ ਤੇ ਰੱਖ ਕੇ, ਤੇ ਉੱਥੋਂ ਪੱਖੇ ਤਾਰ ਕੇ ਲੈ ਕੇ ਜਾ ਰਹੇ ਆ ਥਾਣਿਆਂ ਵਿੱਚ।
ਤੇ ਇਹ ਨੁਕਸਾਨ ਕੌਣ ਭਰੇਗਾ ਸ਼ਰਮਾ ਜੀ?
ਦੇਖੋ ਸੋਢੀ ਸਾਹਿਬ, ਸਰਕਾਰ ਪੁਲਿਸ ਨੂੰ ਕਹਿ ਰਹੀ ਹੈ ਪੁਲਿਸ ਸਰਕਾਰ ਨੂੰ ਕਹਿ ਰਹੀ ਹੈ ਲੋਕ ਪੁਲਿਸ ਨੂੰ ਤੇ ਸਰਕਾਰ ਨੂੰ ਕਹਿ ਰਹੇ ਆ ਜੀ।
ਜੀ, ਜੀ, ਜੀ ਜੀ
ਸਾਤੋਂ ਇਹ ਚੋਰੀ ਕਰਾਇਆ ਗਿਆ ਜੀ।
ਜੀ।
ਹਾਲਾਂਕਿ ਬਿਨਾਂ ਸਰਕਾਰ ਤੇ, ਬਿਨਾਂ ਐਮਐਲਏ ਦੇ ਇਸ਼ਾਰਿਆਂ ਤੇ ਪੁਲਿਸ ਨਹੀਂ ਕਰ ਸਕਦੀ।
ਹਾਂ ਜੀ
ਪੁਲਿਸ ਨੂੰ ਕਰਨਾ ਪਿਆ ਜਾਂ ਪੁਲਿਸ ਨੇ ਗਲਤ ਕੀਤਾ। ਇਸ ਚੀਜ਼ ਦੇ ਵਿੱਚ ਜੋ ਜੋ ਲੋਕ ਸਾਹਮਣੇ ਆਏ ਆ ਜਾਂ ਜਿਨ੍ਹਾਂ ਜਿਨ੍ਹਾਂ ਦਾ ਵੀ ਹੱਥ ਰਿਹਾ, ਉਹਨਾਂ ਨੂੰ ਪ੍ਰੋਪਰ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਅਗਲੇ ਦਾ ਲੱਖਾਂ ਰੁਪਏ ਦਾ ਨੁਕਸਾਨ 10-10 20-20 ਰੁਪਏ ਕਰਕੇ ਜੋੜਿਆ ਜੀ।
ਜੀ।
ਕਿਸੇ ਨੇ ਫਰਿੱਜ ਰੱਖਿਆ ਜੀ, ਕਿਸੇ ਨੇ ਵਾਟਰ ਕੂਲਰ ਰੱਖਿਆ ਜੀ, ਕਿਸੇ ਨੇ ਕੁਛ ਰੱਖਿਆ, ਅਗਲੇ ਨੇ ਬਿਨਾਂ ਛੱਤ ਤੇ ਜੀ ਧਰਨੇ ਤੇ ਬੈਠੇ ਆ ਜੀ। ਤੁਸੀਂ ਉਹਨਾਂ ਲੋਕਾਂ ਦਾ ਸਮਾਨ ਇਕੱਠਾ ਕਰਕੇ ਲੈ ਜਾਂਦੇ ਆ ਜੀ। ਫਿਰ ਚੋਰੀ ਦੇ ਰੂਪ 'ਚ ਜਿਹੜੇ ਲੋਕਾਂ ਦੀਆਂ ਵੀਡੀਓ ਸਾਹਮਣੇ ਆ ਗਈਆਂ, ਉਹ ਤਾਂ ਤੁਸੀਂ ਕਹਿ ਜੀ ਅਸੀਂ ਸਾਈਡ ਤੇ ਕਰਨ ਲੱਗੇ ਸੀ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਜੀ। ਦੇਖੋ, ਉੱਥੇ ਕੋਈ ਜ਼ਰੂਰੀ ਥੋੜਾ ਵੀ ਉੱਥੇ 50-50 ਕਿੱਲੇ ਵਾਲੇ ਏਕੜ ਵਾਲੇ ਕਿਸਾਨ ਬੈਠੇ ਆ ਜੀ। ਉੱਥੇ ਏਕੜ 2 ਏਕੜ ਵਾਲੇ ਦਾ ਵੀ ਟਰੈਕਟਰ ਸੀਗਾ, 2, 4, 5 ਏਕੜ ਵਾਲੇ ਦਾ ਵੀ ਟਰੈਕਟਰ ਟਰਾਲੀ ਸੀਗਾ। ਜੇ ਬੰਦੇ ਦਾ ਟਰੈਕਟਰ ਟਰਾਲੀ ਚੋਰੀ ਹੋ ਗਿਆ, ਉਹ ਦੱਸ ਕੀ ਤੋਂ ਮੰਗੂਗਾ? ਜਥੇਬੰਦੀਆਂ ਨੂੰ ਕਹੂਗਾ ਕਿ ਸਰਕਾਰਾਂ ਨੂੰ ਕਹੂਗਾ ਜੀ, ਕਿ ਲੋਕਾਂ ਨੂੰ ਕਹੂਗਾ, ਪੁਲਿਸ ਨੂੰ ਕਹੂਗਾ ਜੀ?
ਸ਼ਰਮਾ ਜੀ, ਸ਼ੰਭੂ ਬਾਰਡਰ ਦਾ ਇੱਕ ਵੀਡੀਓ ਆਇਆ, ਮੈਂ ਬੜਾ ਦੇਖ ਕੇ ਹੈਰਾਨ ਹੋਇਆ। ਮੈਂ ਗਿਆ ਸੀ ਉਸ ਟਾਈਮ ਤਾਂ ਮੈਂ ਖੈਰ ਦੇਖ ਨਹੀਂ ਸਕਿਆ, ਜੋ ਵੀਡੀਓ ਹੁਣ ਆਇਆ ਜਦੋਂ ਇਹ ਕਾਰਵਾਈ ਹੋਈ ਹੈ, swarnsinghpandher ਦਾ ਜਿਹੜਾ ਉੱਥੇ ਇੱਕ ਆਰਜੀ ਤੌਰ ਤੇ ਘਰ ਬਣਾਇਆ ਗਿਆ ਸੀ, ਹੈ ਉਹ ਟੈਂਟ ਵਾਂਗ ਸੀ ਪਰ ਉਹ ਘਰ ਹੀ ਸੀ ਇੱਕ, ਜਿਹਨੂੰ ਨਕਲੀ ਘਰ ਕਿਹਾ ਜਾਂਦਾ, ਔਰ ਉਹਦੇ ਵਿੱਚ ਜੋ ਸਮਾਨ ਸੀ ਨਾ, ਤੁਸੀਂ ਦੇਖ ਕੇ ਹੈਰਾਨ ਹੋਵੇ, ਤੁਹਾਡੇ ਮੇਰੇ ਘਰਾਂ ਵਿੱਚ ਨਹੀਂ ਹੈ। ਏਸੀ ਉੱਥੇ ਸੀ, LCD ਉੱਥੇ ਸੀ, ਚੁੱਲ੍ਹਾ ਉੱਥੇ ਰੱਖਿਆ ਸੀ ਰੋਟੀ ਬਣਾਉਣ ਦੇ ਲਈ, ਫਰਿੱਜ ਉੱਥੇ ਸੀ, ਤਾਂ ਫਿਰ ਉਹ ਤਾਂ ਇੱਕ ਤਰ੍ਹਾਂ ਘਰ 'ਚ ਹੀ ਰਹਿੰਦੇ ਸੀ ਨਾ, ਤੇ ਉਹ ਸਮਾਨ ਵੀ ਸਾਰਾ ਗਾਇਬ ਹੋ ਗਿਆ।
ਦੇਖੋ ਸੋਢੀ ਸਾਹਿਬ, ਏਸੀ ਲਾਉਣਾ, ਕੂਲਰ ਲਾਉਣਾ ਗਲਤ ਨਹੀਂ ਜੀ।
ਜੀ ਜੀ।
ਧਰਨੇ ਤੇ ਬੈਠੇ ਆ, ਲੇਕਿਨ ਬਜ਼ੁਰਗ ਸਾਡਾ ਨੌਜਵਾਨ ਤਾਂ ਬੈਠਾ ਧੁੱਪ 'ਚ, ਜਿਹੜੇ ਮੇਨ ਲੀਡਰ ਹੈ ਉਹ ਤਾਂ ਪੱਗਾਂ ਚਿਣ ਕੇ ਬੈਠੇ ਆ ਏਸੀਆਂ 'ਚ।
ਹਾਂ, ਜੀ।
ਜਿਵੇਂ ਪਹਿਲੇ ਸੰਘਰਸ਼ ਦੇ ਵਿੱਚ ਮੈਂ ਖੁੱਲ ਕੇ ਕਹਿਣਾ, ਰਾਜੇਵਾਲ ਸਾਹਿਬ ਦਿੱਲੀ ਦੇ ਮੇਨ ਹੋਟਲ 'ਚ ਰਹਿੰਦੇ ਸੀ, ਜਿੱਥੇ ਦਾ ਪਰ ਡੇ ਦਾ ਖਰਚਾ 10 ਤੋਂ ਲੈ ਕੇ 12,000 ਦਾ ਜੀ।
ਜੀ, ਕੀ ਬਾਤ ਹੈ।
ਉਹ ਦੇ ਵਿੱਚ ਰਾਜੇਵਾਲ ਸਾਹਿਬ ਮੀਟਿੰਗ ਕਰਦੇ ਸੀਗੇ, ਕਿਸਾਨਾਂ ਦੇ ਵਿੱਚ ਆਉਂਦੇ ਸੀਗੇ, ਧਰਨੇ ਤੇ ਚਲੇ ਜਾਂਦੇ ਸੀ, ਰਾਤ ਉੱਥੇ ਕੱਟ ਕੇ ਆਉਂਦੇ ਸੀ। ਜਿਹੜੇ ਬਜ਼ੁਰਗ ਵਿਚਾਰੇ ਉੱਥੇ ਠੰਡਾਂ 'ਚ, ਮੀਂਹਾਂ 'ਚ, ਗਰਮੀਆਂ 'ਚ ਸਾਡਾ ਨੌਜਵਾਨ ਅੱਗੇ ਹੋ ਕੇ ਗੋਲੀਆਂ ਦੇ ਛਰੇ, ਪਾਣੀ ਦੀਆਂ ਬਛਾਰਾਂ ਝੱਲਦਾ ਰਿਹਾ, ਜਾਂ ਉੱਪਰ ਮੀਂਹ ਦੀ ਬਾਰਿਸ਼ ਝੱਲਦਾ ਰਿਹਾ, ਗਰਮੀ ਝੱਲਦਾ ਰਿਹਾ, ਠੰਡ ਝੱਲਦਾ ਰਿਹਾ ਜੀ। ਉਹਨਾਂ ਲੋਕਾਂ ਦਾ ਅਸਲ ਰੋਲ ਸੀਗਾ। ਜਿਹੜੇ ਮੇਨ ਪ੍ਰਧਾਨ ਉਹ ਤਾਂ ਐਸ਼ੋਰਾਮ ਕਰਦੇ ਆ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਕਰ ਲਓ, ਜਾਂ ਦਿੱਲੀ ਧਰਨੇ ਦੀ ਗੱਲ ਕਰ ਲਓ ਜੀ।
ਸ਼ਰਮਾ ਜੀ, ਇੱਕ ਅਪਡੇਟ ਆ ਗਈ ਹੈ, ਮੈਨੂੰ ਸਾਹਮਣੇ ਮਿਲ ਗਈ ਹੈ। ਨਵਦੀਪ ਜਲਵੇੜਾ ਬਹੁਤ ਵੱਡੇ ਇੰਸਟਾਗ੍ਰਾਮਰ ਨੇ, ਬੜੀ ਵਧੀਆ ਗੱਲਬਾਤ ਹੈ ਸਰਕਾਰ ਨਾਲ ਹੁੰਦਾ ਜੀ। ਉਹਨਾਂ ਨੇ ਮੁਲਾਕਾਤ ਕੀਤੀ ਹੈ ਕੁਝ ਸਮਾਂ ਪਹਿਲਾਂ ਆਪਣਾ ਡੱਲੇਵਾਲ ਸਾਹਿਬ ਨਾਲ, ਔਰ ਉਹ ਹੁਣ ਜਾ ਰਹੇ ਨੇ ਸੀਐਮ ਭਗਵੰਤ ਮਾਨ ਨਾਲ, ਉਹਨਾਂ ਨੇ ਟਾਈਮ ਲੈ ਲਿਆ, ਹੁਣੇ ਮੀਟਿੰਗ ਕਰਨਗੇ ਉਹ ਉੱਥੇ ਪ੍ਰੈਸ ਕਾਨਫਰੰਸ ਵੀ ਕਰਨਗੇ। ਦੇਖੋ ਕਿੰਨੀ ਵੱਡੀ ਗੱਲ ਹੈ।
ਹਾਂ, ਦੇਖੋ ਸੋਢੀ ਸਾਹਿਬ, ਜਿਹੜਾ ਇਨਸਾਨ, ਦੇਖੋ ਅਸੀਂ ਤਾਂ ਇਹ ਨਹੀਂ ਕਹਿੰਦੇ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਗਲਤ ਹੈ ਜੀ, ਸਾਰੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਗਲਤ ਹੈ ਜੀ, ਜਾਂ ਉਹਦੇ ਸਪੋਰਟਰ ਗਲਤ ਹੈ ਜੀ, ਬਿਲਕੁਲ ਗਲਤ ਨਹੀਂ। ਕੁਝ ਕੁ ਜਥੇਬੰਦੀਆਂ, ਕੁਝ ਕੁ ਕਿਸਾਨ ਜਿਹੜੇ ਗਲਤ ਲੀਹਾਂ ਪਾੜਨ ਦੀ ਗੱਲ ਕਰਦੇ ਆ। ਬਾਕੀ ਜਿਹੜਾ ਤਨੋਂ ਮਨੋਂ ਦੇਖੋ ਸਹੀ ਤਰੀਕੇ ਦੇ ਨਾਲ ਧਰਨੇ ਦੇ ਵਿੱਚ ਜਾਂਦਾ ਹੈ ਜਾਂ ਆਪਣਾ ਜਿਹਨੂੰ ਕਹਿੰਦੇ ਨੇ ਇੱਕ ਉਮੀਦ ਰੱਖਦਾ ਸਰਕਾਰਾਂ ਦੇ ਪ੍ਰਤੀ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਅਸੀਂ ਧਰਨਾ ਲਾਉਣਾ, ਸਰਕਾਰਾਂ ਤੋਂ ਮੰਗਾਂ ਮਨਵਾਉਣੀਆਂ।
ਸ਼ਰਮਾ ਜੀ, ਇੱਕ ਮਿੰਟ ਸ਼ਰਮਾ ਜੀ, ਇੱਕ ਹੋਰ ਅਪਡੇਟ ਆ ਗਈ। ਜਲਵੇੜਾ ਜੀ ਨੇ ਕਾਰ ਦੇ ਵਿੱਚ ਜਾਂਦੇ ਨੇ ਕਿਹਾ ਪੱਤਰਕਾਰਾਂ ਨੂੰ ਵੀ ਕਿਸਾਨ ਆਗੂ ਨੂੰ ਅਪੀਲ ਕੀਤੀ ਹੈ ਵੀ ਹਜੇ ਸ਼ਾਂਤ ਰਹੋ, ਇਹੋ ਜਿਹੇ ਬਿਆਨਬਾਜ਼ੀਆਂ ਨਾ ਕਰੋ, ਮੈਂ ਸਰਕਾਰ ਨਾਲ ਗੱਲ ਕਰਨ ਜਾ ਰਿਹਾ। ਯਾਨੀ ਕਿ ਉਹ ਕੋਈ ਕਿਸਾਨ ਨੇਤਾ ਨਹੀਂ ਹੈਗੇ, ਉਹਨਾਂ ਨੂੰ ਵੀ ਪਤਾ ਹੈ ਵੀ ਇਹ ਧਰਨਾ ਕਿਉਂ ਖਤਮ ਹੋਇਆ।
ਹਾਂ, ਦੇਖੋ ਸੋਢੀ ਸਾਹਿਬ, ਮੈਂ ਕੀ ਕਹਿ ਕੇ ਹਟਿਆ ਜੀ, ਆਪਾਂ ਕੀ ਗੱਲ ਕਰਦੇ ਹਾਂ ਜੀ?
ਜੀ ਜੀ
ਆਪਾਂ ਵੀ ਤਾਂ ਉਹੀ ਗੱਲ ਕਰਦੇ ਹਾਂ ਵੀ ਸ਼ਾਂਤ ਰਹੋ। ਸ਼ਾਂਤ ਰਹਿਣਾ ਮਤਲਬ ਫੂਕ ਫੂਕ ਕੇ ਪੈਰ ਰੱਖਣਾ, ਜੋ ਗਲਤੀਆਂ ਹੋ ਗਈਆਂ ਉਹ ਗਲਤੀਆਂ ਨੂੰ ਸੁਧਾਰਨਾ ਔਰ ਜੜੋਂ ਵੱਢਣਾ ਹੈ ਜੀ। ਅਗਰ ਤੁਸੀਂ ਧਰਨਾ ਜਿਹੜਾ ਕਾਮਯਾਬ ਕਰਨਾ ਹੈ, ਤੁਸੀਂ ਕਿਤੇ ਨਾ ਕਿਤੇ ਸੰਘਰਸ਼ ਤਿੱਖਾ ਕਰਕੇ ਦਿਖਾਉਣਾ। ਸੰਘਰਸ਼ ਤਿੱਖਾ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਡੰਡੇ ਸੋਟੇ ਚੱਕ ਲਓ ਜੀ, ਤੁਸੀਂ ਬਿਆਨਬਾਜ਼ੀ ਗਲਤ ਦੋ। ਸੰਘਰਸ਼ ਤਿੱਖਾ ਕਰਨ ਦਾ ਮਤਲਬ ਵੀ ਸਰਕਾਰ ਨੂੰ ਗੋਡਿਆਂ ਦੇ ਬਲ ਲਿਆ ਕੇ ਕਿਸੇ ਵੀ ਮਜਬੂਰੀ ਦੀ ਉਹਨਾਂ ਦੀ ਨਸ ਦਬਾ ਕੇ ਸਰਕਾਰ ਕਹੇ ਵੀ ਤਿੰਨ ਕਾਲੇ ਕਾਨੂੰਨ ਰੱਦ ਹੈ ਜੀ, ਕਿਸਾਨ ਦੀ ਜੋ ਮੰਗ ਹੈ, ਪੰਜਾਬ ਦੇ ਕਿਸਾਨ ਦੀ ਮੰਗ ਹੈ, ਹਿੰਦੁਸਤਾਨ ਦੇ ਕਿਸਾਨ ਦੀ, ਕਿਸੇ ਵਰਗ ਦੀ ਮੰਗ ਹੈ, ਉਹ ਅਸੀਂ ਪੂਰੀ ਕਰਦੇ ਹਾਂ। ਉਹ ਤਰੀਕੇ ਨੂੰ ਅਸੀਂ ਕਹਿ ਸਕਦੇ ਹਾਂ ਵੀ ਸੰਘਰਸ਼ ਤਿੱਖਾ ਹੋ ਗਿਆ ਜੀ।
ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ ਇਹ ਅੰਨਾ ਹਜ਼ਾਰੇ ਨੇ ਇੱਕ ਅੰਦੋਲਨ ਸ਼ੁਰੂ ਕੀਤਾ ਸੀ ਦਿੱਲੀ ਦੇ ਵਿੱਚ, ਯਾਦ ਤੁਹਾਨੂੰ? ਸਰਕਾਰ ਲਾਤੀ ਸੀ ਕਿਉਂਕਿ ਉਹ ਅੰਦੋਲਨ ਇੱਕ ਬੰਦੇ ਦੇ ਕਹਿਣ ਤੇ ਹੋਇਆ ਸੀ। ਹਾਲਾਂਕਿ ਉਹ ਜਿਹੜੇ ਤਿੰਨ ਚਾਰ ਬੰਦੇ ਸੀ ਉਹ ਬਾਅਦ ਚ ਟੁੱਟ ਗਏ, ਅਰਵਿੰਦ ਕੇਜਰੀਵਾਲ ਅਲੱਗ ਹੋ ਗਏ ਤੇ ਕਿਰਨ ਬੇਦੀ ਵੀ ਉਹਨਾਂ ਸੀ, ਉਹ ਅਲੱਗ ਹੋ ਗਏ, ਪਰ ਜਦੋਂ ਇਕੱਠੇ ਸੀ ਉਹਨਾਂ ਨੇ ਧਰਨਾ ਬੜਾ ਵਧੀਆ ਪ੍ਰਦਰਸ਼ਨ ਕੀਤਾ, ਸਰਕਾਰ ਨੂੰ ਝੁਕਣਾ ਪਿਆ। ਯਾਦ ਤੁਹਾਨੂੰ ਦਿੱਲੀ 'ਚ?
ਹਾਂ ਬਿਲਕੁਲ, ਦੇਖੋ ਇਹ ਸਵਾਲ ਦੇ ਜਵਾਬ 'ਚ ਮੈਂ ਹਮੇਸ਼ਾ ਹੀ ਜਿਹੜਾ ਜਵਾਬ ਦਿੱਤਾ ਵੀ ਉਸ ਟਾਈਮ ਜਿਹੜੀ ਸਾਹਮਣੇ ਸਰਕਾਰ ਸੀਗੀ ਉਹ ਕਾਂਗਰਸ ਸਰਕਾਰ ਸੀ।
ਜੀ
ਇਹ ਬੀਜੇਪੀ ਸਰਕਾਰ ਇੱਕ ਪੱਥਰ ਦਿਲ ਸਰਕਾਰ ਕਹਿ ਸਕਦੇ ਹਾਂ ਜੀ ਅਸੀਂ।
ਜੀ ਜੀ
ਪੱਥਰ ਦਿਲ ਸਰਕਾਰ, 4-4 ਸਾਲ ਹੋ ਗਏ ਧਰਨਿਆਂ ਨੂੰ ਚੱਲਦਿਆਂ ਨੂੰ, ਲੋਕ ਧਰਨਿਆਂ ਤੇ ਬੈਠੇ ਆ। ਉਹਨਾਂ ਨੇ ਤਾਂ ਕੁਝ ਦਿਨਾਂ 'ਚ ਨਿਬੇੜਤਾ ਸੀ ਕਾਂਗਰਸ ਨੇ, ਡਾਕਟਰ ਮਨਮੋਹਨ ਸਿੰਘ ਨੇ ਜੀ।
ਜੀ।
ਹਾਲਾਂਕਿ ਬੀਜੇਪੀ ਨੇ ਕਿੰਨਾ ਵਿਰੋਧ ਕਰਦੀ ਹੁੰਦੀ ਸੀ ਵੀ ਕਰਨਾ ਚਾਹੀਦਾ, ਲੋਕਪਾਲ ਬਿੱਲ ਲਿਆਉਣਾ ਚਾਹੀਦਾ, ਇਹ ਕਰਨਾ ਉਹ ਕਰਨਾ ਚਾਹੀਦਾ, ਜੋ ਅੰਨਾ ਹਜ਼ਾਰੇ ਧਰਨੇ ਤੇ ਬੈਠਾ। ਲੇਕਿਨ ਅੱਜ ਤੁਸੀਂ ਕੀ ਕਰਦੇ ਆ, ਬੀਜੇਪੀ ਕੀ ਕਰਦੀ ਆ? ਅਗਰ ਇਹ ਮੋਦੀ ਸਾਹਿਬ ਦੀ ਜਗ੍ਹਾ ਕੋਈ ਹੋਰ ਹੁੰਦਾ, ਬੀਜੇਪੀ ਦੀ ਜਗ੍ਹਾ ਕੋਈ ਹੋਰ ਸਰਕਾਰ ਹੁੰਦੀ, ਸਾਨੂੰ ਨਹੀਂ ਸੀ ਲੱਗਦਾ ਵੀ ਧਰਨਾ ਸਾਲਾਂ 'ਚ ਜਾਂਦਾ ਜੀ, ਦਿਨਾਂ ਨਹੀਂ ਤਾਂ ਮਹੀਨਿਆਂ 'ਚ ਖਤਮ ਹੋ ਜਾਂਦਾ ਜੀ।
ਦੇਖੋ, ਤੁਹਾਨੂੰ ਲੱਗਦਾ ਨਹੀਂ ਕਿ ਅੰਨਾ ਹਜ਼ਾਰੇ ਵਰਗਾ ਇੱਕ ਲੀਡਰ ਜੇਕਰ ਇਹ ਕਿਸਾਨਾਂ ਦਾ ਕੋਲ ਹੁੰਦਾ ਤਾਂ ਜੇ ਧਰਨਾ ਪਹਿਲੇ ਅਸੀਂ ਪਹਿਲਾਂ ਹੀ ਬਹੁਤ ਸਮਾਂ ਪਹਿਲੇ ਜਿੱਤ ਚੁੱਕੇ ਹੁੰਦੇ?
ਨਹੀਂ, ਲੀਡਰਾਂ 'ਚ ਕਮੀ ਨਹੀਂ ਕਹਿ ਸਕਦੇ ਸੋਢੀ ਸਾਹਿਬ, ਲੀਡਰ ਸਾਰੇ ਲੀਡਰ ਥੋੜ੍ਹਾ 'ਚ ਕਮੀ ਹੈ ਜੀ। ਕਿੰਨੇ ਲੀਡਰ ਆ ਜਿਹੜੇ ਦਮਦਾਰ ਆ ਜਿਹੜੇ,
ਨਹੀਂ, ਕਿਸਾਨ ਆਗੂ ਕਿਸਾਨ ਆਗੂ ਜਿਹੜੇ ਗਲਤ ਲੀਹਾਂ ਚੱਲ ਰਹੇ ਨੇ।
ਹਾਂ ਉਹਨਾਂ ਦੇ ਵਿੱਚ ਦਫਾੜ ਨਹੀਂ ਸੀ।
ਇੱਕ ਮਿੰਟ ਸ਼ਰਮਾ ਜੀ, ਮਾਲਵਿੰਦਰ ਜੀ ਆ ਗਏ ਨੇ, ਕੱਟਿਓ ਨਾ।
ਅੰਨਾ ਹਜ਼ਾਰੇ
ਮਾਲਵਿੰਦਰ ਜੀ ਬਹੁਤ ਦਿਨਾਂ ਬਾਅਦ ਆਏ ਨੇ, ਕੱਟਿਓ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਸੋਢੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸ਼ਰਮਾ ਜੀ ਸੁਣ ਰਹੇ ਨੇ, ਕੀ ਕਹਿਣਾ ਚਾਹੋਗੇ ਅੱਜ ਦੇ ਮੁੱਦੇ ਤੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਚਿਰਾਂ ਬਾਅਦ ਜੁੜਿਆ ਤੇ ਬਹੁਤ ਵਧੀਆ ਮੁੱਦਾ ਵੀ ਵਧੀਆ ਲੈ ਕੇ ਆਏ ਹੋ।
ਜੀ
ਸ਼ਰਮਾ ਜੀ ਨੂੰ, ਵੀਰ ਜੀ ਨੂੰ ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਦੁਬਾਰਾ ਰਿਪੀਟ ਕੀਤੀ ਹੈ ਤੁਹਾਨੂੰ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੁੱਦਾ ਲੈ ਕੇ ਬਹੁਤ ਵਧੀਆ ਆਇਆ। ਦੇਖੋ, ਜਿਹੜੀ ਸਾਡੀ ਸਰਕਾਰਾਂ ਨੇ ਤੇ ਇੱਕ ਨਜ਼ਰੀਏ ਨਾਲ ਜਿੱਥੇ ਸੈਂਟਰ ਦਾ ਦਬਾਅ ਪਿਆ ਸਾਡੀ ਸਰਕਾਰ ਤੇ, ਇੱਕ ਪਾਸੇ ਮੀਟਿੰਗ ਰੱਖ ਲਈ ਤੇ ਦੂਸਰੇ ਪਾਸੇ ਉਧਰਲੇ ਪਾਸੇ ਜੇਬੀਸੀਆਂ ਨੂੰ ਲੈ ਕੇ ਵਾਗੇ। ਪਰ ਬਦਕਿਸਮਤੀ ਜਿਹੜੇ ਸਾਡੇ
ਨਹੀਂ ਮਾਲਵਿੰਦਰ ਜੀ, ਮਾਲਵਿੰਦਰ ਜੀ, ਉਹ ਸਾਰਿਆਂ ਨੂੰ ਪਤਾ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਕਿਸਾਨ ਆਗੂਆਂ ਦੇ ਵਿੱਚ ਦੋ ਫਾੜ ਨਹੀਂ ਹੋਏ। ਕਿਸਾਨ ਆਗੂਆਂ ਦੇ ਜੇਕਰ ਇਕੱਠਤਾ ਹੁੰਦੀ ਤਾਂ ਅਸੀਂ ਇਹ ਧਰਨਾ ਕਦ ਦਾ ਖਤਮ ਹੋ ਜਾਂਦਾ। ਕਿਸਾਨ ਆਗੂ ਆਪਸ ਡੱਲੇਵਾਲ ਸਾਹਿਬ ਹੀਰੋ ਬਣ ਗਏ ਤਾਂ ਸਵਰਨ ਸਿੰਘ ਪੰਧੇਰ ਨੂੰ ਬੁਰਾ ਲੱਗਿਆ, ਰਾਜੇਵਾਲ ਸਾਹਿਬ ਅੱਗੇ ਆ ਗਏ, ਕਿੰਨੀਆਂ ਫੋਰਮਾਂ ਬਣ ਗਈਆਂ ਅੱਜ। ਮਾਲਵਿੰਦਰ, ਤੁਸੀਂ ਕਿਸਾਨ ਹੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਨੂੰ ਜਵਾਬ ਚਾਹੀਦਾ ਹੈ। ਮੈਂ ਬੰਦ ਕਰਨ ਲੱਗਾ ਪ੍ਰੋਗਰਾਮ, ਸਿਰਫ ਤੁਹਾਡੀ ਕਾਲ ਤੇ ਫੋਨ ਮੈਂ ਰਿਪੀਟ ਕੀਤਾ ਹੈ।
ਨਹੀਂ, ਦੇਖੋ ਜੀ, ਮੈਂ ਤਾਂ ਇਹੀ ਆਪ ਗੱਲ ਕਹਿ ਰਿਹਾ, ਜਿਹੜੇ ਸਾਡੇ ਆਪੋ ਆਪਣੇ ਕਿਸਾਨ ਨੇ ਡਫਲੀਆਂ ਖੜਕਾਉਂਦੇ ਫਿਰਦੇ ਨੇ, ਮੈਂ ਇਹਨਾਂ ਦੀ ਗੱਲ ਕਰ ਰਿਹਾ ਜਿੱਥੇ ਡੱਲੇਵਾਲ ਸਾਹਿਬ ਨੇ ਜੇ ਉਸ ਦਿਨ ਜਦੋਂ ਦਿੱਲੀ ਜਿੱਤ ਕੇ ਆਏ, ਉਸ ਦਿਨ 10 ਦਿਨ ਦੀ ਲੋੜ ਸੀ ਉੱਥੇ ਬੈਠਣ ਦੀ।
ਜੀ। ਹਾਂ
ਸਾਡੀ ਫੌਜ ਦੇ ਵਿੱਚ ਵੀ ਬਗਾਵਤ ਹੋਈ ਸੀ, ਮੈਂ ਸੱਤਿਆਪਾਲ ਮਲਕ ਗਵਰਨਰ ਕਹਿ ਰਿਹਾ ਸੀ।
ਜੀ।
ਪਰ ਬਦਕਿਸਮਤੀ ਜਿਹੜੇ ਸਾਡੇ ਆਗੂ ਨੇ, ਪਰ ਮੈਨੂੰ ਆਉਣ ਵਾਲੇ ਸਮੇਂ 'ਚ ਲੱਗਦਾ ਵੀ ਜਿੰਨੇ ਕਿਸਾਨ ਆਗੂ ਨੇ, ਇਹਨਾਂ ਦੀ ਬਦਕਿਸਮਤੀ ਇਹਨਾਂ ਨੂੰ ਲੋਕਾਂ ਦੇ ਵਿੱਚ ਜਵਾਬ ਨਹੀਂ ਆਉਣਾ।
ਜੀ
ਅੰਦੋਲਨ ਵੇਚ ਕੇ ਤੁਰੇ ਉਦੋਂ ਉੱਥੋਂ। ਹੁਣ ਜੇ ਡੱਲੇਵਾਲ ਤੇ ਧਨੇਰ ਗਏ ਤੇ ਇਹ ਇੱਕ ਰਾਜਨੀਤੀ ਨਾਲ ਕਿਉਂ ਨਹੀਂ ਇਕੱਠੇ ਹੋਏ?
ਜੀ।
ਤੇ ਇਹੀ ਚੀਜ਼ ਜਿਹੜੇ ਡੱਲੇਵਾਲ ਹੋ ਗਏ, ਉਹ ਉੱਥੇ ਧਨੇਰ ਤੇ ਉਹ ਬੈਠ ਕੇ ਆਪਣਾ ਰਾਜੇਵਾਲ ਹੋ ਗਿਆ, ਆਪਣਾ ਉਗਰਾਹਾਂ ਵਾਲਾ ਹੋ ਗਿਆ, ਇਹਨਾਂ ਦੇ ਛਿੱਤਰ ਬਹੁਤ ਪਿੰਡਾਂ 'ਚ ਪੈਂਦੇ ਨੇ, ਇਹਨਾਂ ਨੂੰ ਜਵਾਬ ਨਹੀਂ ਹੈਗਾ। ਜਿਹੜਾ ਅੰਦੋਲਨ ਵੇਚਿਆ ਇਹਨਾਂ ਦੀ ਕਰਤੂਤ ਨਾਲ ਵਿਕਿਆ ਇਹ।
ਜੀ।
ਕਿਉਂ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਕਿਸਾਨ ਪਿੱਛੇ ਲੱਗਣੋਂ ਹਟ ਜਾਣਗੇ? ਕਿਉਂ ਜਿੰਨਾ ਵੀ ਕਿਸਾਨਾਂ ਦਾ ਘਾਣ ਕਰਿਆ ਇਹਨਾਂ ਦੀ ਫੁੱਟ ਨੇ ਕਰਿਆ।
ਜੀ। ਚਲੋ ਮਾਲਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ। ਸ਼ਰਮਾ ਜੀ, ਲਾਸਟ ਕੁਐਸਚਨ ਹੈ ਵੀ ਜੋ ਮਾਲਵਿੰਦਰ ਜੀ ਬੜੀ ਵੱਡੀ ਗੱਲ ਕਹਿ ਗਏ ਵੀ ਇਹਨਾਂ ਦੀ ਆਪਸੀ ਫੁੱਟ ਕਰਕੇ ਸਾਰਾ ਕੁਝ ਹੋਇਆ।
ਹਾਂ ਬਿਲਕੁਲ ਬਿਲਕੁਲ, ਦੇਖੋ ਜੇ ਆਪਸੀ ਫੁੱਟ ਨਾ ਹੁੰਦੀ ਫਿਰ ਇਹ ਤਾਂ ਦਸ਼ਾ ਹੋਣੀ ਨਹੀਂ ਸੀ। ਦੇਖੋ ਮਾਲਵਿੰਦਰ ਜੀ ਨੇ ਵੀ ਕਿੰਨੀ ਵਾਰ ਕਿਹਾ, ਡਾਕਟਰ ਸਾਹਿਬ ਨੇ ਵੀ ਕਿੰਨੀ ਵਾਰ ਕਿਹਾ ਵੀ ਜਿਹੜੀ ਫੁੱਟ ਆ ਉਹ ਕਿਤੇ ਨਾ ਕਿਤੇ ਮਰਵਾ ਰਹੀ ਹੈ, ਪਿੱਛੇ ਲੈ ਕੇ ਜਾ ਰਹੀ ਹੈ। ਇੱਕੇ 'ਚ ਬਲ ਹੁੰਦਾ, ਏਕਾ ਇਹਨਾਂ ਨੇ ਦਿਖਾਇਆ ਨਹੀਂ, ਜੋ ਹੋਣਾ ਸੀ ਉਹ ਰਿਜ਼ਲਟ ਸਾਹਮਣੇ ਆ ਗਿਆ। ਹਜੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਅਗਰ ਸ਼ਾਂਤਮਈ ਮਾਹੌਲ ਦੇ ਤਰੀਕੇ ਦੇ ਨਾਲ ਸੋਚ ਕੇ ਸਮਝ ਕੇ ਮੈਂ ਮੇਰੀ ਨੂੰ ਮਾਰ ਕੇ ਕੁਝ ਕਰਿਆ ਜਾਵੇ ਤਾਂ ਹੋ ਸਕਦਾ, ਨਹੀਂ ਫਿਰ ਰਹਿੰਦੇ ਖੁੰਦਾ ਜਿਹੜਾ ਪੰਜਾਬ ਦਾ ਨੁਕਸਾਨ ਆ ਉਹ ਨਾ ਕਰਵਾਇਆ ਜਾਵੇ, ਨਾ ਕੀਤਾ ਜਾਵੇ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਿਲਕੁਲ, ਮੈਂ ਮਾਲਵਿੰਦਰ ਜੀ ਨੂੰ ਕਹੂੰਗਾ ਵੀ ਮਾਲਵਿੰਦਰ ਜੀ ਤੁਸੀਂ ਜੁੜਿਆ ਕਰੋ, ਤੁਹਾਡੇ ਵਿਚਾਰ ਬਹੁਤ ਵਧੀਆ ਹੁੰਦੇ, ਡਾਕਟਰ ਸਾਹਿਬ ਵੀ ਜੁੜਿਆ ਕਰਨ, ਹੋਰ ਜਿੰਨੇ ਵੀ
ਮੈਂ ਮਾਫੀ ਚਾਹੁੰਦਾ, ਡਾਕਟਰ ਸਾਹਿਬ ਵਿੱਚ ਲਾਈਨ ਤਿਆਰ ਸੀ, ਮੇਰੇ ਤੋਂ ਫੋਨ ਕੱਟਿਆ ਗਿਆ, ਚੱਕਿਆ ਨਹੀਂ ਗਿਆ। ਕੋਈ ਨਹੀਂ, ਮੈਂ ਡਾਕਟਰ ਸਾਹਿਬ ਨੂੰ ਹੋਰ ਕਿਸੇ ਮੁੱਦੇ ਲੈ ਲੈਣਾ। ਸ਼ਰਮਾ ਜੀ, ਤੁਸੀਂ ਹੋ ਗਏ, ਮਾਲਵਿੰਦਰ ਜੀ ਹੋ ਗਏ ਤੇ ਡਾਕਟਰ ਸਾਹਿਬ ਹੋ ਗਏ, ਸਾਡੇ ਚੈਨਲ ਦੀ ਜਾਨ ਹੋ।
ਸੋਢੀ ਸਾਹਿਬ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਵੀ, ਸਾਡੇ ਦਰਸ਼ਕ ਆਏ ਮਾਲਵਿੰਦਰ ਜੀ। ਹਾਲਾਂਕਿ ਇੱਕ ਦੋ ਫੋਨ ਸਾਡੇ ਤੋਂ ਕਨੈਕਟ ਨਹੀਂ ਹੋ ਸਕੇ ਨੈਟਵਰਕਿੰਗ ਪ੍ਰੋਬਲਮ ਕਰਕੇ, ਪਰ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀਗਾ ਵੀ ਜਿਹੜੇ ਕਿਸਾਨ ਆਗੂ ਅੱਜ ਰਿਹਾਅ ਕਰ ਦਿੱਤੇ ਗਏ ਨੇ ਜੇਲ੍ਹਾਂ ਚੋਂ, ਪਰ ਉੱਥੇ ਇੱਕ ਮਾੜੀ ਖਬਰ ਆਈ ਹੈ ਕਿ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪਟਿਆਲਾ ਨਿੱਜੀ ਹਸਪਤਾਲ ਦਾਖਲ ਨੇ, ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਉਹਨਾਂ ਨੂੰ ਸੁਣਨਾ ਹੀ ਬੰਦ ਹੋ ਚੁੱਕਿਆ ਹੈ। ਪਰ ਉੱਥੇ ਇੱਕ ਅਪਡੇਟ ਹੋਰ ਆ ਗਈ ਹੈ ਕਿ ਨਵਦੀਪ ਜਲਵੇੜਾ ਮਿਲ ਕੇ ਆਏ ਨੇ ਹੁਣੇ ਹੁਣੇ ਅੱਧਾ ਘੰਟਾ ਪਹਿਲਾਂ ਡੱਲੇਵਾਲ ਸਾਹਿਬ ਨੂੰ। ਉਹਨਾਂ ਨੇ ਕਿਹਾ ਕਿ ਮੈਂ ਟਾਈਮ ਲੈ ਲਿਆ ਭਗਵੰਤ ਮਾਨ ਮੁੱਖ ਮੰਤਰੀ ਨੂੰ ਮਿਲਣ ਦਾ, ਤੇ ਉਹਨਾਂ ਨੇ ਇੱਕ ਕਿਸਾਨ ਨੂੰ ਉਹਨਾਂ ਨੇ ਵੀ ਅਪੀਲ ਕਰਤੀ ਹੈ ਕਿ ਹਜੇ ਕੁਝ ਗੱਲ ਨਹੀਂ ਕਰਨੀ, ਕੋਈ ਨਾ ਬੋਲੋ, ਆਪਸੀ ਸੰਘਰਸ਼ ਦੇ ਵਿੱਚ ਫੁੱਟ ਨਾ ਪਾਓ, ਏਕਤਾ ਦਿਖਾਓ, ਨਹੀਂ ਤਾਂ ਧਰਨਾ ਇੱਥੇ ਹੀ ਖਤਮ ਹੈ। ਸੋ ਦੋਸਤੋ, ਇਹਦਾ ਜੋ ਵੀ ਅਗਲੀ ਅਪਡੇਟ ਹੋਏਗੀ, ਡੱਲੇਵਾਲ ਸਾਹਿਬ ਦਾ ਕੀ ਬਣੇਗਾ, ਇਹ ਧਰਨਾ ਕਿਵੇਂ ਚੱਲੇਗਾ, ਦੁਬਾਰਾ ਉੱਠੇਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਇਹਦੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਦਵਾਂਗੇ aone punjabi tv ਤੇ।